ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਹੈ ਜੀ, ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਅੱਜ ਦੀ ਨਿਊ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਘਰੇ ਆਪਾਂ ਵੈਲਵੈਟ ਦਾ ਜਿਹੜਾ ਸ਼ਾਲ ਹੈ ਉਹ ਤਿਆਰ ਕਰ ਸਕਦੇ ਹਾਂਗੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਇੱਕ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਸਾਰਾ ਸਟਿਚਿੰਗ ਦਾ ਟਿਊਟੋਰੀਅਲ ਵੀ ਸ਼ੇਅਰ ਕੀਤਾ ਸੀਗਾ ਤੁਹਾਡੇ ਨਾਲ ਕਿ ਕਿਸ ਤਰ੍ਹਾਂ ਆਪਾਂ ਲੈਸ ਲਾਉਣੀ ਹੈ, ਹਨਾ, ਕਿੰਨੇ ਭਾਂਤੀ ਆਪਾਂ ਲੈਸ ਲਗਾਈ ਹੈ, ਹਨਾ। ਉਹਦੇ ਵਿੱਚ ਤੁਸੀਂ ਉਹ ਵੀਡੀਓ ਜੇਕਰ ਇੰਟਰਸਟਡ ਹੋ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹੜਾ ਸ਼ਾਲ ਹੈ ਉਹ ਬਣਾ ਕੇ ਆਪਾਂ ਰੈਡੀ ਕੀਤਾ ਸੀਗਾ। ਉਹ ਆਪਾਂ ਕਿਸੇ ਨੂੰ ਰੈਡੀ ਕਰਕੇ ਦਿੱਤਾ ਸੀਗਾ ਕਿਉਂਕਿ ਮੈਂ ਸਟਿਚਿੰਗ ਵੀ ਕਰਦੀ ਹੈਗੀ। ਤੇ ਇਹ ਵਾਲਾ ਸ਼ਾਲ ਹੈ ਜਿਹੜਾ ਮੈਂ ਆਪਣੇ ਵਾਸਤੇ ਰੈਡੀ ਕੀਤਾ ਗਾ, ਬਿਲਕੁਲ ਸਿੰਪਲ ਤੇ ਸੋਬਰ ਜਿਹਾ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ, ਹਨਾ। ਜਿਵੇਂ ਕਿ ਮਾਰਕੀਟ ਦੇ ਵਿੱਚ ਆਪਾਂ ਲੈਣ ਜਾਂਦੇ ਹਾਂ ਜਦੋਂ ਸ਼ਾਲ ਵਗੈਰਾ, ਹਨਾ, ਵੈਲਵੈਟ ਦੇ ਜਿਨ੍ਹਾਂ ਤੇ ਜਰੀ ਵਰਕ ਕੀਤਾ ਹੁੰਦਾ ਗਾ, ਹਨਾ, ਬਾਰਡਰ ਤੇ ਸਾਰਾ, ਹਨਾ, ਫੋਰ ਸਾਈਡ, ਕਮ ਸੇ ਕਮ ਉਹ ਆਪਾਂ ਨੂੰ 1200 1500 ਐਨੇ ਰੇਟ ਦੇ ਵਿੱਚ ਪੈਂਦੇ ਨੇਗੇ ਜੇ ਆਪਾਂ ਘੱਟ ਤੋਂ ਘੱਟ ਪ੍ਰਾਈਸ ਵਾਲੇ ਵੀ ਲੈਂਦੇ ਆਂਗੇ। ਮੈਂ ਪੁੱਛਿਆ ਸੀਗਾ 1000 ਤੋਂ ਸਟਾਰਟ ਸੀਗੇ, 1000, 1100, 1200, ਤੇ ਮੈਨੂੰ ਥੋੜ੍ਹੇ ਜਿਹੇ ਮਹਿੰਗੇ ਲੱਗੇ ਤਾਂ ਲੈਣਾ ਵੀ ਸੀ ਸ਼ਾਲ ਕਿ ਇਸ ਤਰ੍ਹਾਂ ਸੀ, ਹਨਾ, ਵੀਅਰ ਕੀਤਾ ਹੋਇਆ ਵਧੀਆ ਲੱਗਦਾ ਠੰਡ ਦੇ ਵਿੱਚ, ਆਪਾਂ ਪਾਰਟੀ ਵੀਅਰ ਸੂਟਾਂ ਦੇ ਉੱਪਰ ਦੀ ਜਦੋਂ ਲੈਂਦੇ ਹਾਂ, ਹਨਾ, ਬਹੁਤ ਸੋਹਣਾ ਲੱਗਦਾ ਉਹ। ਤੇ ਫਿਰ ਮੈਂ ਸੋਚਿਆ ਕਿ ਉਹਨਾਂ ਰੈਡੀ ਕੀਤਾ ਜਾਵੇ ਘਰੇ ਹੀ, ਹਨਾ। ਤੇ ਉਸ ਤੋਂ ਬਾਅਦ ਮੈਂ ਦੋ ਸ਼ਾਲ ਰੈਡੀ ਕੀਤੇ ਸੀ। ਇੱਕ ਜਿਹੜੀ ਆਪਾਂ ਵੀਡੀਓ ਸ਼ੇਅਰ ਕੀਤੀ ਹੋਈ ਸਟਿਚਿੰਗ ਦੀ, ਇਹਦੀ ਮੈਂ ਸਟਿਚਿੰਗ ਸ਼ੇਅਰ ਨਹੀਂ ਕਰ ਸਕੀ ਤੇ ਤੁਹਾਨੂੰ ਦਿਖਾ ਰਹੀ ਹਾਂ ਕਿ ਕਿਸ ਤਰ੍ਹਾਂ ਰੈਡੀ ਕੀਤਾ। ਇਹ ਬਿਲਕੁਲ ਸਿੰਪਲ ਜਿਹਾ ਆਪਾਂ ਸ਼ਾਲ ਹੈ ਜਿਹੜਾ ਰੈਡੀ ਕੀਤਾ ਹੈਗਾ। ਜਿਵੇਂ ਕਿ ਮਾਰਕੀਟ ਦੇ ਵਿੱਚ, ਹਨਾ, ਵੈਲਵੈਟ ਹੈ, ਇਹ ਵਧੀਆ ਵਾਲੀ ਵੈਲਵੈਟ ਹੈ, 9000 ਵਾਲੀ ਵੈਲਵੈਟ ਹੈ ਜਿਹੜੀ, ਉਹ ਪੂਰਾ ਸੂਟ 650 ਦਾ ਪੈ ਰਿਹਾ ਹੈਗਾ ਸਾਡੇ ਲੋਕਲ ਮਾਰਕੀਟ ਦੇ ਵਿੱਚ। ਜਿਵੇਂ ਕਿ ਆਪਾਂ 650 ਦਾ ਪੂਰਾ ਸੂਟ ਲੈ ਲਿਆ, ਉਹਦੇ ਵਿੱਚ ਆਪਾਂ ਦੋ ਸ਼ਾਲ ਰੈਡੀ ਕਰ ਸਕਦੇ ਹਾਂਗੇ, ਹਨਾ। ਮੰਨ ਕੇ ਚਲੋ ਇੱਕ ਸ਼ਾਲ ਆਪਾਂ ਨੂੰ ਪੈ ਗਿਆ, ਹਨਾ, 300 ਰੁਪਏ ਦਾ, 325 ਦਾ, ਤੇ ਉਹਦੇ ਉੱਤੇ ਆਪਾਂ ਜੇਕਰ 200 ਦੀ ਵੀ ਲੈਸ ਲਾਉਂਦੇ ਹਾਂ ਤਾਂ 500 550 'ਚ ਆਪਣਾ ਬਹੁਤ ਹੀ ਸੋਹਣਾ ਜਿਹੜਾ ਸ਼ਾਲ ਹੈ ਉਹ ਬਣ ਕੇ ਰੈਡੀ ਹੁੰਦਾ ਗਾ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਇਹ ਸ਼ਾਲ। ਇਹ ਇਸ ਤਰ੍ਹਾਂ ਦਾ ਹੈਗਾ। ਪਿੱਕ ਮੇਰੇ ਕੋਲ ਕੋਈ ਹੈ ਨਹੀਂ ਗੀ, ਨਹੀਂ ਮੈਂ ਪਿੱਕ ਲਗਾ ਦੇਣੀ ਸੀ ਸਾਈਡ ਤੇ ਕਿ ਵੀਅਰ ਕੀਤਾ ਹੋਇਆ ਕਿੱਦਾਂ ਦਾ ਲੱਗਦਾ। ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ ਲਾ ਕੇ ਉੱਪਰ। ਤੇ ਇਸ ਤਰ੍ਹਾਂ ਆਪਾਂ ਇਹਦੇ ਮਿਰਰ ਵਰਕ ਵਾਲੀ ਜਿਹੜੀ ਲੈਸ ਲਾਈ ਹੈ, ਇਹ ਲੈਸ ਥੋੜ੍ਹੀ ਜਿਹੀ ਮਹਿੰਗੀ ਹੈ, 300 350 ਦੀ ਪੈਂਦੀ ਹੈਗੀ। ਲੈਸ ਤੁਸੀਂ ਆਪਣੇ ਅਕੋਰਡਿੰਗ ਲਾ ਸਕਦੇ ਹੋ, ਹਨਾ, ਤੁਸੀਂ ਮਹਿੰਗੀ ਲਾਉਣੀ ਹੈ ਜਾਂ ਸਸਤੀ ਲਾਉਣੀ ਹੈਗੀ, ਜਿੱਦਾਂ ਦੀ ਤੁਹਾਨੂੰ ਪਸੰਦ ਹੈਗੀ। ਮਿਰਰ ਵਰਕ ਵਾਲੀ ਹੈ, ਥੋੜ੍ਹਾ ਜਿਹਾ ਜ਼ਿਆਦਾ, ਹਨਾ, ਐਕਸਪੈਂਸਿਵ ਜਿਹੀ ਲੁੱਕ ਆਉਂਦੀ ਹੈਗੀ ਸ਼ਾਲ ਦੀ ਇਹਦੇ ਨਾਲ। ਤੇ ਬਾਕੀ ਤੁਸੀਂ ਆਪਦੇ ਅਕੋਰਡਿੰਗ, ਹਨਾ, ਕੋਈ ਗੋਟਾ ਪੱਤੀ ਦਾ ਡਿਜ਼ਾਈਨ ਬਣਾਉਣਾ ਹੈਗਾ, ਹਨਾ, ਕੋਈ ਕ੍ਰੋਸ ਲਗਾਉਣੇ ਗੋਟਾ ਪੱਤੀ ਦੇ ਜਾਂ ਤੁਸੀਂ ਸਿੱਧੀਆਂ ਲਾਈਨਾਂ ਲਾਉਣੀਆਂ ਨੇ, ਉਹ ਵੀ ਤੁਸੀਂ ਲਗਾ ਸਕਦੇ ਹੋਗੇ, ਹਨਾ, ਆਪਦੇ ਅਕੋਰਡਿੰਗ। ਤੁਸੀਂ ਹੈਵੀ ਲੁੱਕ ਕ੍ਰੀਏਟ ਕਰਨੀ ਹੈ ਜਾਂ ਫਿਰ ਤੁਸੀਂ ਹਲਕਾ ਜਿਹਾ ਹੀ ਬਣਾਉਣਾ ਹੈਗਾ, ਹਨਾ। ਮੈਂ ਬਿਲਕੁਲ ਹਲਕਾ ਹੀ ਤਿਆਰ ਕੀਤਾ ਹੈਗਾ, ਵਿੱਚ ਮੈਂ ਕੁਛ ਵੀ ਨਹੀਂ ਲਾਇਆ, ਪਲੇਨ ਹੀ ਰੱਖਿਆ ਹੈਗਾ। ਵੈਲਵੈਟ ਆਪਾਂ ਵਧੀਆ ਵਾਲੀ ਯੂਜ਼ ਕੀਤੀ ਹੈ ਇਹਦੇ ਉੱਤੇ। ਜੇ ਤੁਸੀਂ ਠੀਕ ਜੀ, ਹਨਾ, ਵੈਲਵੈਟ ਯੂਜ਼ ਕਰੋਗੇ ਤਾਂ ਤੁਹਾਨੂੰ ਸੂਟ ਜਿਹੜਾ 300-400 ਦਾ ਮਿਲ ਜੂਗਾ ਮਾਰਕੀਟ ਦੇ ਵਿੱਚ। ਬਾਕੀ, ਹਨਾ, ਆਪਣਾ ਆਪਣਾ ਅਲੱਗ ਹੁੰਦਾ ਹੈਗਾ ਹਰ ਇੱਕ ਮਾਰਕੀਟ ਦੇ ਵਿੱਚ ਰੇਟ। ਤੇ ਹੁਣ ਮੈਂ ਤੁਹਾਨੂੰ ਲੈ ਕੇ ਦਿਖਾਉਂਦੀ ਹਾਂ ਇਹ ਕਿੰਨਾ ਸੋਹਣਾ ਲੱਗਦਾ ਲਿਆ ਹੋਇਆ।
ਜੇਕਰ ਤੁਸੀਂ ਕੋਈ ਪਲੇਨ ਸੂਟ ਦੇ ਨਾਲ ਦੁਪੱਟੇ ਦੇ ਤੌਰ ਤੇ ਲੈਣਾ ਤਾਂ ਇਸ ਤਰ੍ਹਾਂ ਵੀ ਆਪਾਂ ਇਹਨੂੰ ਲੈ ਸਕਦੇ ਹੈਗੇ, ਅਦਰਵਾਈਜ਼ ਤੁਸੀਂ ਪਾਰਟੀ wear ਸੂਟਾਂ ਦੇ ਉੱਪਰ ਦੀ ਇਸ ਤਰ੍ਹਾਂ ਇਹਨੂੰ ਵੀਅਰ ਕਰ ਸਕਦੇ ਹੋ। ਠੀਕ ਹੈ ਜੀ। ਇਸ ਤਰ੍ਹਾਂ ਜਿਵੇਂ ਲੈਸ ਇਹਦੀ, ਇਹ ਮੈਂ ਨਾ ਚੰਗੀ ਤਰ੍ਹਾਂ ਪ੍ਰੈਸ ਵਗੈਰਾ ਨਹੀਂ ਕੀਤਾ ਹੈਗਾ, ਕੁਛ ਵੈਲਵੈਟ ਤੇ ਨਾ ਪ੍ਰੈਸ ਇੰਨੀ ਚੰਗੀ ਤਰ੍ਹਾਂ ਹੁੰਦੀ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਇਹਨੂੰ ਲੈ ਸਕਦੇ ਹੈਗੇ। ਸਿਰ ਤੇ ਚੁੰਨੀ ਲਈ ਹੋਵੇ ਨਾ ਤਾਂ ਦੁੱਗਣਾ ਸੋਹਣਾ ਲੱਗਦਾ ਹੈਗਾ ਤੇ ਬਹੁਤ ਸੋਹਣਾ ਲੱਗਦਾ। ਤੇ ਹੁਣ ਆਪਾਂ ਕਲਰਾਂ ਦੀ ਗੱਲ ਕਰਦੇ ਹਾਂ, ਆਪਾਂ ਕਿਹੜੇ ਕਿਹੜੇ ਕਲਰ ਪਵਾ ਸਕਦੇ ਹਾਂ ਇਹਦੇ ਵਿੱਚ। ਆਪਾਂ ਬਲੈਕ ਕਲਰ 'ਚ ਰੈਡੀ ਕਰ ਸਕਦੇ ਹਾਂਗੇ, ਮਹਿਰੂਨ ਕਲਰ 'ਚ ਰੈਡੀ ਕਰ ਸਕਦੇ ਹਾਂ। ਤੇ ਇਹ ਜਿਹੜਾ ਹੈਗਾ ਗਾ, ਨਹੀਂ ਤਾਂ ਮੈਰੂਨ ਹੈ ਇਹ, ਨਾ ਹੀ ਰੈੱਡ ਹੈਗਾ, ਮੀਡੀਅਮ ਜਿਹਾ ਥੋੜ੍ਹਾ ਜਿਹਾ ਰੈੱਡ ਜਿਹੇ 'ਚ ਹੀ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈਗਾ, ਹੈ ਨਾ। ਤੇ ਇਹ ਮੈਂ ਰੈੱਡ ਕਲਰ 'ਚ ਰੈਡੀ ਕੀਤਾ ਹੈਗਾ। ਤੁਸੀਂ ਆਪਣੇ ਅਕੋਰਡਿੰਗ ਬਲੈਕ 'ਚ ਕਰ ਸਕਦੇ ਹੋ, ਮੈਰੂਨ 'ਚ ਕਰ ਸਕਦੇ ਹੋ, ਤੇ ਇੱਕ ਮਜੈਂਟਾ ਕਲਰ ਹੁੰਦਾ, ਉਹ ਵੀ ਬਹੁਤ ਪਿਆਰਾ ਲੱਗਦਾ ਹੈਗਾ। ਤੁਸੀਂ ਜਿੱਦਾਂ ਦਾ ਤੁਹਾਨੂੰ ਕਲਰ ਸੋਹਣਾ ਲੱਗਦਾ ਹੈ ਨਾ। ਸਾਰੇ ਸੂਟਾਂ ਨਾਲ ਚੱਲਣ ਵਾਲੇ ਇਹੀ ਤਿੰਨ ਕਲਰ ਨੇ ਜ਼ਿਆਦਾਤਰ, ਮਜੈਂਟਾ ਹੋ ਗਿਆ, ਮਰੂਨ ਹੋ ਗਿਆ, ਰੈੱਡ ਹੋ ਗਿਆ ਤੇ ਬਲੈਕ ਹੋ ਗਿਆ। ਇਹ ਜਿਹੜੇ ਚਾਰ ਕਲਰ ਨੇ ਉਹ ਤੁਹਾਡੇ ਕਿਸੇ ਵੀ ਸੂਟ ਨਾਲ ਵੀਅਰ ਕੀਤੇ ਜਾ ਸਕਦੇ ਨੇਗੇ, ਬਹੁਤ ਸੋਹਣੇ ਲੱਗਦੇ ਨੇਗੇ। ਤੇ 5 ਮੀਟਰ ਦਾ ਆਪਾਂ ਸੂਟ ਲੈ ਕੇ ਉਹਦੇ ਵਿੱਚੋਂ ਦੋ ਸ਼ਾਲ ਹੈ ਜਿਹੜੇ ਈਜ਼ੀਲੀ ਰੈਡੀ ਕਰ ਸਕਦੇ ਆ, ਕਿਉਂਕਿ 2.5 ਮੀਟਰ ਤੋਂ ਵੱਡਾ ਤਾਂ ਆਪਾਂ ਬਣਾਉਣਾ ਹੀ ਨਹੀਂ ਹੁੰਦਾ, ਹਨਾ। ਦੁਪੱਟਾ ਵੀ ਸ਼ਾਲ ਵੀ 2.5 ਮੀਟਰ ਦਾ ਹੀ ਹੁੰਦਾ, ਜੇ ਆਪਾਂ ਕਾਫੀ ਵੱਡਾ ਵੀ ਬਣਾਉਣਾ ਹੈ ਤਾਂ 2.5 ਮੀਟਰ ਦਾ ਇਨਫ ਹੁੰਦਾ ਗਾ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਤੇ ਕੋਈ ਵੀ ਲੈਸ ਲਗਾ ਸਕਦੇ ਹਾਂ। ਠੀਕ ਹੈ ਜੀ। ਸੋ ਲੈਸ ਦੇ ਕਈ ਆਈਡੀਆਜ਼ ਨੇ, ਜਿਵੇਂ ਕਿ ਤੁਸੀਂ ਜ਼ਿਆਦਾ ਚੌੜੀ ਲਗਾਉਣੀ ਹੈ ਇਸ ਤਰ੍ਹਾਂ, ਹਨਾ, ਤਾਂ ਤੁਸੀਂ ਆਪਣੇ ਪ੍ਰਾਈਸ ਦੇ ਅਕੋਰਡਿੰਗ, ਹਨਾ, ਕਿੰਨੀ ਕੁ ਮਹਿੰਗੀ ਲਾਉਣੀ, ਕਿੰਨੀ ਕੁ ਸਸਤੇ ਲਾਉਣੇ, ਤੁਸੀਂ ਚੌੜੀ ਚੌੜੀ ਲੈਸ ਲਾਉਂਗੇ ਤਾਂ ਉਹ ਵੀ ਬਹੁਤ ਪਿਆਰੀ ਲੱਗੂਗੀ। ਤੇ ਜੇ ਤੁਸੀਂ ਗੋਟਾ ਪੱਤੀ ਦੀਆਂ ਲਾਈਨਾਂ ਲਾਉਂਗੇ ਉਹ ਵੀ ਬਹੁਤ ਸੋਹਣਾ ਲੱਗੂਗਾ। ਸੋ ਮੈਨੂੰ ਐ ਸੀ ਕਿ ਮੈਂ ਸਿੰਪਲ ਸੋਬਰ ਜਿਹਾ ਬਣਾਉਣਾ ਗਾ, ਤਾਂ ਮੈਂ ਸਿਰਫ ਇਹ ਮਿਰਰ ਵਰਕ ਵਾਲੀ ਹੀ ਲੈਸ ਲਾਈ ਹੈ ਇਕੱਲੀ ਇਹਦੇ ਉੱਤੇ। ਤੇ ਤੁਸੀਂ ਵੀ ਐਦਾਂ ਦਾ ਸ਼ਾਲ ਹੈ ਜਿਹੜਾ 5 ਤੋਂ 5, 600, 700 ਦੇ ਵਿੱਚ ਰੈਡੀ ਕਰ ਸਕਦੇ ਹੋ, ਜੇ ਤੁਸੀਂ ਹੈਵੀ ਜਿਹੀ ਲੁੱਕ ਕ੍ਰੀਏਟ ਕਰਨੀ ਹੈ, ਹਨਾ। ਜਿਹੜੇ ਕਿ ਮਾਰਕੀਟ ਦੇ ਵਿੱਚ ਆਪਾਂ ਨੂੰ 2000, 2500 ਦਾ ਸ਼ਾਲ ਦੇ ਰਹੇ ਨੇ, ਉਹ ਆਪਾਂ ਘਰੇ 1000, 1200 'ਚ ਹੀ ਰੈਡੀ ਕਰ ਸਕਦੇ ਹੈਗੇ। ਸੋ ਇਹ ਆਪਾਂ ਹਲਕਾ ਹੀ ਰੈਡੀ ਕੀਤਾ ਹੈਗਾ। ਇਹ ਮੇਰਾ ਸ਼ਾਲ ਹੈ ਜਿਹੜਾ 600 'ਚ ਬਣ ਕੇ ਰੈਡੀ ਹੋ ਗਿਆ, 600-700 'ਚ। ਜੇ ਤੁਸੀਂ ਪੂਰਾ ਸੋਹਣਾ, ਹਨਾ, ਘੈਂਟ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਹੋਰ ਲਾਉਣੀ ਪਊਗੀ। ਤੁਹਾਨੂੰ ਜਿਹੜੇ ਇਹ ਮਿਰਰ ਮਿਲਦੇ ਨੇ, ਹਨਾ, ਲੈਸ ਵਾਲੀ ਦੁਕਾਨ ਤੋਂ ਹੀ ਮਿਲ ਜਾਂਦੇ ਨੇ ਆਪਾਂ ਨੂੰ ਮਿਰਰ ਐਦਾਂ ਦੇ, ਜਿਵੇਂ ਲੈਸ ਦੇ ਵਿੱਚ ਲੱਗੇ ਹੋਏ ਨੇ, ਉਹਨੂੰ ਆਪਾਂ ਮਿਰਰਾਂ ਨੂੰ ਜਿਹੜੀ ਗੰਮ ਆਉਂਦੀ ਹੈ ਨਾਲ, ਹਨਾ, ਉਹਦੇ ਨਾਲ ਚਿਪਕੇ ਕੇ ਬਹੁਤ ਸੋਹਣੀ ਲੁੱਕ ਕ੍ਰੀਏਟ ਕਰ ਸਕਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਦੀ ਮੈਰਿਜ ਹੈ, ਹਨਾ, ਉਹ ਬੁਟੀਕ ਤੋਂ ਵੀ ਰੈਡੀ ਕਰਵਾ ਸਕਦੀਆਂ ਨੇ, ਜਾਂ ਉਹ ਖੁਦ ਸਟਿਚਿੰਗ ਜਾਣਦੀਆਂ ਨੇ ਤਾਂ ਉਹ ਖੁਦ ਵੀ ਰੈਡੀ ਕਰ ਸਕਦੀਆਂ ਨੇਗੀਆਂ। ਜਿਵੇਂ ਪਰਲ ਹੁੰਦੇ ਨੇ, ਹਨਾ, ਬਰੀਕ ਬਰੀਕ ਪਰਲ ਹੁੰਦੇ ਨੇਗੇ, ਕਰੀਮ ਕਲਰ ਹੁੰਦੇ ਨੇਗੇ, ਵਾਈਟ ਹੁੰਦੇ ਨੇਗੇ, ਉਹ ਵੀ ਆਪਾਂ ਲਗਾ ਸਕਦੇ ਆਂਗੇ ਤੋਪੇ ਭਰ ਭਰ ਕੇ, ਹਨਾ, ਕਿਤੇ ਕਿਤੇ ਬਹੁਤ ਸੋਹਣੇ ਲੱਗਣਗੇ। ਜਾਂ ਆਪਾਂ ਐਵੇਂ ਗੋਟੇ ਪੱਤੀ ਦੇ ਕ੍ਰੋਸ ਬਣਾ ਕੇ ਵਿੱਚ ਉਹਦੇ ਸੈਂਟਰ ਦੇ ਵਿੱਚ ਪਰਲ ਲਗਾ ਸਕਦੇ ਹੈਗੇ। ਬਹੁਤ ਸੋਹਣਾ ਜਿਹੜਾ ਹੈਵੀ ਜਿਹਾ ਤੁਹਾਡਾ ਸ਼ਾਲ ਹੈ ਜਿਹੜਾ ਬਣ ਕੇ ਰੈਡੀ ਹੋਊਗਾ। ਸੋ ਇਹ ਮੈਂ ਇੱਕ ਫੰਕਸ਼ਨ ਦੇ ਵਿੱਚ ਹੀ ਵੀਅਰ ਕੀਤਾ ਹੈਗਾ ਤੇ ਵੀਡੀਓ ਬਣਾਉਣ ਦਾ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ। ਹਲੇ ਵੀ ਇਹਦੀ ਫਿਨਿਸ਼ਿੰਗ ਨਹੀਂ ਹੋਈ ਚੰਗੀ ਤਰ੍ਹਾਂ, ਕਿਉਂਕਿ ਕਾਹਲੀ ਦੇ ਵਿੱਚ ਬਣਾਇਆ ਸੀਗਾ, ਧਾਗੇ ਵਗੈਰਾ ਕੱਟਣ ਵਾਲੇ ਪਏ ਨੇ ਇਹਦੇ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇਸ ਸ਼ਾਲ ਬਾਰੇ ਹੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸ਼ੇਅਰ ਕਰਨੀ ਸੀ ਕਿ ਤੁਸੀਂ ਵੀ ਆਪਣੇ ਸ਼ਾਲ ਖੁਦ ਰੈਡੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਰੈਡੀ ਕਰਵਾ ਸਕਦੇ ਹੋ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ 1500 2000 ਨਹੀਂ ਲਾਉਣਾ ਚਾਹੁੰਦੀਆਂ ਤੇ ਸੋਹਣਾ ਜਿਹਾ ਸ਼ਾਲ ਵੀ ਆਪਣਾ ਜਿਹੜਾ ਵੀਅਰ ਕਰਨਾ ਚਾਹੁੰਦੀਆਂ ਨੇ, ਤਾਂ ਤੁਸੀਂ ਘਰੇ ਹੀ ਬਣਾ ਸਕਦੇ ਹੋਗੇ, ਠੀਕ ਹੈ ਜੀ। ਸੋ ਹੁਣ ਜੇਕਰ ਨਿਊ ਆਏ ਹੋ ਮੇਰੇ ਚੈਨਲ ਤੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਨਾਲ ਨਾਲ ਸੋਹਣਾ ਜਿਹਾ ਕਰ ਦਿਓ ਕਮੈਂਟ, ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਹੈਲਪਫੁਲ ਰਹੀ ਜਾਂ ਨਹੀਂ ਰਹੀ, ਤੇ ਨਾਲ ਨਾਲ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।